ਪਹਿਲਾਂ ਤਾਂ ਜਦੋਂ ਨਵੀਂ ਵਾਰਡ ਬੰਦੀ ਹੁੰਦੀ ਹੈ, ਉਹਦੇ ਵਿੱਚ ਜਿਹੜੀ ਕੋਈ ਮੌਜੂਦਾ ਸਰਕਾਰ ਹੈ, ਉਹਦੇ ਵਿੱਚ ਸਾਰੀਆਂ ਪਾਰਟੀਆਂ ਦਾ ਜਿਹੜਾ ਕੋਈ ਐਮਸੀ ਇੱਕ ਇੱਕ ਨੁਮਾਇੰਦਾ ਲਿਆ ਜਾਂਦਾ ਹੈ, ਉਹਦਾ ਜਿਹੜੀ ਕਮੇਟੀ ਬਣਾਈ ਜਾਂਦੀ ਹੈ। ਇਹਨਾਂ ਨੇ ਕੀ ਕੀਤਾ, ਨਾ ਤਾਂ ਸਾਡੀ ਕਾਂਗਰਸ ਪਾਰਟੀ ਦਾ ਕੋਈ ਨੁਮਾਇੰਦਾ ਲਿਆ, ਉਹਦੇ ਉਲਟ ਉਹਦੀ ਜਗ੍ਹਾ ਤੇ ਜਿਹੜੇ ਕਾਂਗਰਸ ਪਾਰਟੀ ਚੋਂ ਗਿਆ ਹੋਇਆ ਅਹ, ਸਾਡਾ ਗੁਰਪ੍ਰੀਤ ਸਿੰਘ ਵਿਰਕ, ਉਹਦੀ ਮਿਸਿਜ਼ ਨੂੰ ਮਤਲਬ ਕਾਂਗਰਸ ਦਾ ਨੁਮਾਇੰਦਾ ਬਣਾ ਕੇ ਉਹ ਕਮੇਟੀ 'ਚ ਪਾਤਾ, ਬਲਕਿ ਉਹ ਜਿਹੜੀ ਹੈ ਝਾੜੂ ਦੀ ਐਮਸੀ ਹੈ। ਇਸ ਕਰਕੇ ਐਮਐਲਏ ਸਾਹਿਬ ਨੇ ਜਿਹੜਾ ਕੁਝ ਕੀਤਾ, ਸਰਾਸਰ ਇਹ ਜਿਹੜਾ ਗਲਤ ਕਰਵਾਇਆ ਪ੍ਰਸ਼ਾਸਨ, ਇਹਦੇ ਵਿੱਚ ਐਮਐਲਏ ਇਨਵੋਲਵ ਹੈ। ਤੇ ਜਿਵੇਂ ਹੁਣ ਵਾਰਡ ਬੰਦੀ ਕੀਤੀ ਹੈ, ਜਿਹੜਾ ਚਾਰ ਨੰਬਰ ਵਾਰਡ ਹੈ ਅਹ ਮਸੀਤ ਵਾਲਾ ਪਾਸਾ, ਇਧਰਲੇ ਪਾਸੇ ਅੱਡੇ ਵਾਲੇ ਪਾਸੇ, ਬੱਸ ਅੱਡੇ ਵਾਲੇ ਪਾਸੇ, ਉਹਨੂੰ ਚੱਕ ਕੇ ਇੱਕ ਨੰਬਰ ਬਣਾਤਾ। ਜਿਹੜਾ ਹੁਣ ਸਾਡੇ ਐਮਸੀ ਸਾਹਿਬ ਖੜੇ ਨੇ, ਨਰੇਸ਼ ਮੇਰਾ ਭਰਾ, ਮੌਜੂਦਾ ਐਮਸੀ ਨੇ ਬਾਰਾਂ ਨੰਬਰ ਵਾਰਡ ਚੋਂ, ਇਹਨਾਂ ਦਾ ਵਾਰਡ ਸਾਰੀ ਮਹਾਜਨ ਵੋਟ ਹੈ ਇੱਥੇ। ਇਹਨਾਂ ਨੇ ਇਹ ਚੱਕ ਕੇ ਵਿੱਚ ਐਸਸੀ ਵੋਟ ਥੋੜੀ ਬਹੁਤੀ ਪਾ ਕੇ ਉਹਨੂੰ ਅੱਧੇ ਵਾਰਡ ਨੂੰ ਜਿਹੜਾ ਹੈਗਾ ਐਸਸੀ ਬਣਾਤਾ। ਵਿੱਚ ਜਿਹੜੇ ਕਲੋਨੀਆਂ ਨੇ, ਜਿਵੇਂ ਅਹ, ਸਾਡਾ ਵਰੇ ਰੋਡ ਹੋ ਗਏ ਤੇ ਸਾਡਾ ਫੁੱਲੂ ਵਾਲਾ ਜਿਹੜਾ ਇੱਧਰ ਘਰ ਨੇ ਵੀ ਰਹਿੰਦੇ ਆ, ਤੇ ਅਹਿਮਦਪੁਰ ਰੋਡ ਹੋ ਗਈ ਤੇ ਸਾਡੀ ਜੀਵਨ ਕਲੋਨੀ ਹੋ ਗਈ, ਇਸ ਤਰ੍ਹਾਂ ਦੀ ਬਹੁਤ ਮਤਲਬ ਜਿਹੜੇ ਇਹਨਾਂ ਨੇ ਜਿਹੜਾ ਉਹਦੇ ਵਿੱਚ ਪਾਈ ਹੀ ਨਹੀਂ, ਮਤਲਬ ਉਹ ਮਤਲਬ ਛੱਡਤਾ। ਉਹਨੂੰ ਦੱਸੇ ਇਹ ਕਾਹਦਾ ਨਾਂ ਦੇਣਗੇ? ਪਿੰਡਾਂ ਦਾ ਨਾਂ ਦੇਣਗੇ ਜਾਂ ਉਹਨੂੰ ਕਿਸੇ ਵਾਰਡ ਦਾ ਜਾਂ ਕਿਸੇ ਕਲੋਨੀ ਦਾ ਕਾਹਦਾ ਨਾਂ ਦੇਣਗੇ? ਇਸ ਕਰਕੇ ਸਰਾਸਰ ਜਿਹੜਾ ਸਾਰਾ ਕੁਝ ਗਲਤ ਹੋਇਆ। ਤੇ ਇੱਕ ਜਿਹੜਾ ਬੱਚਿਆਂ ਨਾਲ ਖਿਲਵਾੜ ਹੋਇਆ ਬੱਚਿਆਂ ਦੀ ਜ਼ਿੰਦਗੀ ਨਾਲ, ਕਿਉਂਕਿ ਇਹ ਪੜ੍ਹਾਈ ਦਾ ਜ਼ਮਾਨਾ, ਐਜੂਕੇਸ਼ਨ ਦਾ ਜ਼ਮਾਨਾ ਹੈ, ਕੰਪਿਊਟਰ ਯੁੱਗ ਹੈ, ਬੱਚਿਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਇਹਦਾ, ਕਿਉਂਕਿ ਬਾਰ-ਬਾਰ ਜਿਹੜਾ ਐਡਰੈਸ ਆ ਉਹ ਨਹੀਂ ਬਦਲਿਆ ਜਾ ਸਕਦਾ। ਕਿਸੇ ਦਾ ਰੋਲ ਨੰਬਰ ਆਉਣਾ ਹੁੰਦਾ, ਕਿਸੇ ਦਾ ਕੋਈ ਜੁਆਇਨਿੰਗ ਦਾ ਲੈਟਰ ਆਉਣਾ ਹੁੰਦਾ, ਕਿਸੇ ਦਾ ਕੋਈ ਕਿਸੇ ਨੇ ਪੋਸਟ ਅਪਲਾਈ ਕੀਤੀ ਕਰਨੀ ਕੀਤੀ ਹੁੰਦੀ ਹੈ, ਉਹਦਾ ਉਹਦਾ ਕਾਗਜ਼ ਪੱਤਰ ਆਉਣਾ ਹੁੰਦਾ, ਉਹਦਾ ਜਿਹੜਾ ਕੋਈ ਉਦੋਂ ਨੂੰ ਅਗਲੇ ਦਾ ਪੇਪਰ ਦੀ ਡੇਟ ਲੰਘ ਜੂ। ਇਹ ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਇਹ ਨੁਕਸਾਨ ਹੈ ਜਿਹੜਾ ਇਹ ਇਸ ਸਰਕਾਰ ਨੇ ਕੀਤਾ। ਪਹਿਲਾਂ ਇਹ ਕਦੇ ਨਹੀਂ ਹੋਇਆ ਇਸ, ਇਸ ਤਰ੍ਹਾਂ। ਐਮਐਲਏ ਸਾਹਿਬ ਨੂੰ ਜੇ ਇੰਨੇ ਹੀ ਕੰਮ ਕੀਤੇ ਨੇ, ਜੇ ਇਹਨਾਂ ਨੂੰ ਇਹ ਇਹ ਕਹਿੰਦੇ ਆ ਵੀ ਅਸੀਂ ਕੰਮ ਕੀਤੇ ਆ, ਗੱਪ ਮਾਰਦੇ ਆ ਰੋਜ਼, ਮੁੱਖ ਮੰਤਰੀ ਸਾਹਿਬ ਲਾਈਵ ਹੋ ਕੇ ਕਹਿੰਦੇ ਅਸੀਂ ਅ, ਪੰਜਾਬ ਦੇ ਜਿੰਨੇ ਅਸੀਂ ਸਾਡੀ ਸਰਕਾਰ ਨੇ ਕੰਮ ਕੀਤੇ, ਕਿਸੇ ਨੇ ਨਹੀਂ ਕੀਤੇ। ਜੇ ਇਹਨਾਂ ਨੂੰ ਇਹਨਾਂ ਨੇ ਇੰਨੇ ਕੰਮ ਕੀਤੇ ਆ, ਲੋਕ ਨਾਲ ਨੇ, ਪੁਰਾਣੀ ਵਾਰਡ ਰੱਖ ਦਿਓ। ਉਹ ਉੱਥੋਂ ਹੀ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਐਮਐਲਏ ਬਣਾਇਆ ਦੋ ਵਾਰ, ਪੁਰਾਣੇ ਵ- ਵਾਰਡ ਉਸ ਤਰ੍ਹਾਂ ਹੀ ਰੱਖ ਦਿਓ, ਕਿਉਂ ਉਹਦੀ ਤੋੜ ਮਰੋੜ ਕੀਤੀ ਗਈ ਹੈ?
ਹੁਣ ਇਹਨਾਂ ਨੂੰ ਡਰ ਹੈ, ਇਸ ਕਰਕੇ ਇਹਨਾਂ ਨੂੰ ਪਤਾ ਹੈ ਵੀ ਲੋਕ ਹੁਣ ਸਾਡੇ ਉਲਟ ਹੋ ਗਏ, ਕੰਮ ਕੋਈ ਕਿਸੇ ਦਾ ਹੋਇਆ ਨਹੀਂ। ਇਹਨਾਂ ਨੂੰ ਡਰ ਹੈ, ਡਰੇ ਹੋਏ ਨੇ। ਐਮਐਲਏ ਬਖਲਾਟ 'ਚ ਬਿਆਨ ਦੇਈ ਜਾਂਦਾ ਹੈ। ਇੱਕ ਉਹ ਸਾਡੇ ਉਹ ਕੂੜੇ ਦਾ ਡੰਪ ਅਸੀਂ ਪਹਿਲਾਂ ਵੀ ਲਾਈਵ ਹੋਏ ਸੀ ਉੱਥੇ, ਉਹ ਬਿਆਨ ਦੇਈ ਜਾਂਦਾ ਵੀ ਪੱਚੀ ਸਾਲ ਤੋਂ ਇੱਥੇ ਹੈ। ਇਹ ਸਾਡੀਆਂ ਪਾਰਟੀਆਂ ਨੂੰ ਬਦਨਾਮ ਕਰੀ ਜਾਂਦੇ। ਕਾਂਗਰਸ ਪਾਰਟੀ ਦੀ ਸਾਖ ਨੂੰ ਖਰਾਬ ਕਰਨ ਵਾਸਤੇ ਐਮਐਲਏ ਸਾਹਿਬ ਕਹਿੰਦੇ ਵੀ ਪੱਚੀ ਸਾਲ ਤੋਂ ਉਹ ਉੱਥੇ ਆ ਡੰਪ, ਪੁਰਾਣੀਆਂ ਸਰਕਾਰਾਂ ਨੇ ਉੱਥੇ ਰੱਖ- ਰੱਖਿਆ ਹੋਇਆ। ਬਲਕਿ ਡੇਢ ਸਾਲ ਤੋਂ ਅ, ਡੇਢ ਕੁ ਸਾਲ ਤੋਂ ਇਹ ਇਹ- ਇਹੀ ਸਰਕਾਰ ਤੇ ਉੱਥੇ ਜਿਹੜਾ ਅ, ਕੂੜਾ ਉੱਥੇ ਅ, ਸੁੱਟਣਾ ਸ਼ੁਰੂ ਕੀਤਾ। ਸੋ ਇਹ ਨਾਕਾਮੀਆਂ ਨੇ ਸਰਕਾਰ ਦੀਆਂ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ, ਈਓ ਸਾਹਿਬ ਨੂੰ ਵੀ, ਜਿਹੜੀ ਇਹ ਅਸੀਂ ਨਹੀਂ ਉੱਪਰ ਤੱਕ ਜਾਵਾਂਗੇ, ਕੋਰਟ 'ਚ ਵੀ ਅਸੀਂ ਕਰਾਂਗੇ, ਅ, ਵੀ ਇਹ ਜਿਹੜੀ ਵਾਰਡ ਬੰਦੀ ਹੈ ਜਾਂ ਤਾਂ ਦੁਬਾਰਾ ਕੀਤੀ ਜਾਵੇ ਜਾਂ ਇਹਨੂੰ ਉਸੇ ਤਰ੍ਹਾਂ ਹੀ ਰੱਖਿਆ ਜਾਵੇ।